ਤੇ ਤੁਸੀਂ ਜੁੜ ਚੁੱਕੇ ਹੋ ਇੰਡੀਆ ਕ੍ਰਾਈਮ ਨਿਊਜ਼ ਚੈਨਲ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਕਿਲਾ ਲਾਲ ਸਿੰਘ ਵਿੱਚ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਆਪਣਾ ਧਰਨਾ ਲਾਇਆ ਹੈ। ਆਓ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪ੍ਰਧਾਨ ਮੌਜੂਦ ਨੇ, ਆਓ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਸੁਖਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਇਹ ਜੇ ਧਰਨਾ ਲਾਇਆ ਜੇ, ਇਹ ਇਹਦਾ ਕੀ ਮਤਲਬ ਜੀ?
ਅੱਜ ਜੋ ਆਪਣਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਸਾਡੇ ਕੁਝ ਕਿਸਾਨ ਦਿੱਲੀ ਦੇ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਖੜੇ ਨੇ, ਉਹਨਾਂ ਦੇ ਉੱਤੇ ਜੋ ਖੱਟਰ ਸਰਕਾਰ ਤਸ਼ੱਦਦ ਕਰ ਰਹੀ ਆ, ਉਹਦੇ ਉੱਤੇ ਹਾਅ ਦਾ ਨਾਅਰਾ ਮਾਰਦਿਆਂ ਸੰਯੁਕਤ ਕਿਸਾਨ ਮੋਰਚਾ ਨੇ ਜੋ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਸੀ, ਉਹਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ ਜਿੱਥੇ ਰੋਡਵੇਜ ਨੇ ਜਾਂ ਹੋਰ ਜਥੇਬੰਦੀਆਂ ਨੇ ਵੀ ਸਾਡਾ ਸਾਥ ਦਿੱਤਾ, ਅੱਜ ਮੁਕੰਮਲ ਤੌਰ ਤੇ ਭਾਰਤ ਬੰਦ ਆ। ਅੱਜ ਕੋਈ ਵੀ ਆਵਾਜਾਈ ਜਿਹੜੀ ਉਹ ਵੀ ਬੰਦ ਆ। ਤੇ ਜੋ ਸਾਨੂੰ ਸੰਯੁਕਤ ਕਿਸਾਨ ਮੋਰਚੇ ਦਾ ਹੁਕਮ ਹੋਇਆ ਸੀ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੋਡ ਵੀ ਬਲੌਕ ਕਰਨੇ ਨੇ, ਉਹਦੇ ਤਹਿਤ ਅੱਜ ਅਸੀਂ ਕਿਲਾ ਲਾਲ ਸਿੰਘ ਦੇ ਅੱਡੇ ਦੇ ਵਿੱਚ ਜਿਹੜਾ ਡੇਰਾ ਬਾਬਾ ਨਾਨਕ ਤੋਂ ਬਟਾਲਾ ਰੋਡ ਇਹਨੂੰ ਬੰਦ ਕੀਤਾ ਹੋਇਆ। ਜਿਹੜਾ ਅੱਡੇ ਦੇ ਵਿੱਚ ਦੁਕਾਨਾਂ ਨੇ ਉਹ ਪੂਰਨ ਤੌਰ ਤੇ ਪਹਿਲਾਂ ਹੀ ਦੁਕਾਨਦਾਰਾਂ ਨੇ ਸਾਡਾ ਸਮਰਥਨ ਕਰਦਿਆਂ ਹੋਇਆਂ ਬੰਦ ਕੀਤੀਆਂ ਨੇ। ਤੇ ਅੱਜ ਅਸੀਂ ਇਹੋ ਦੱਸਣਾ ਚਾਹੁੰਦੇ ਹਾਂ ਮੋਦੀ ਸਰਕਾਰ ਨੂੰ ਤੇ ਖੱਟਰ ਸਰਕਾਰ ਨੂੰ ਕਿ ਜੋ ਤੂੰ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੀ ਹੈ, ਇਹ ਸਰਕਾਰ ਇਹ ਤਸ਼ੱਦਦ ਨੂੰ ਬੰਦ ਕਰ ਦੇ, ਕਿਉਂਕਿ ਕਿਸਾਨ ਝੁਕਣ ਵਾਲੇ ਨਹੀਂ, ਇਹ ਰੁਕਣ ਵਾਲੇ ਨਹੀਂ। ਇਹਨਾਂ ਦਿੱਲੀ ਜਾ ਕੇ ਰਹਿਣਾ। ਇਹਨਾਂ ਦੀਆਂ ਹੱਕੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਮੰਗਾਂ ਨੂੰ ਪੂਰੀਆਂ ਕਰ ਦੇ ਤੇ ਜੇ ਆਪਣਾ ਭਲਾ ਚਾਹੁੰਦੀ ਆ, ਨਹੀਂ ਤੇ ਆਉਣ ਵਾਲੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਤੈਨੂੰ ਜਿਹੜਾ ਵਾ ਪਿੰਡਾਂ 'ਚ ਵੜਨਾ ਔਖਾ ਕਰ ਦਿਆਂਗੇ ਇਹ ਭਾਜਪਾ ਦੇ ਲੋਕਾਂ ਨੂੰ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜਿਹੜੇ ਕਿਸਾਨ ਨੇ ਉਹ ਅਮਨ ਸ਼ਾਂਤੀ ਨਾਲ ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਜਾਣ ਦਿੱਤਾ ਜਾਵੇ। ਪਰ ਹਰਿਆਣੇ ਦੀ ਸਰਕਾਰ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਤੇ ਡਰੋਨ ਦੇ ਰਾਹੀਂ ਜਿਹੜੇ ਆ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ ਅਤੇ ਹੋਰ ਗੋਲੀਆਂ ਰਬੜ ਦੀਆਂ ਜਾਂ ਹੋਰ ਜਿਹੜੀਆਂ ਗੋਲੀਆਂ ਮਾਰ ਕੇ ਉਹਨਾਂ ਕਿਸਾਨਾਂ ਨੂੰ ਜ਼ਖਮੀ ਕਰ ਰਹੇ ਨੇ। ਅੱਜ ਸ਼ਾਇਦ ਇੱਕ ਕਿਸਾਨ ਸ਼ਹੀਦ ਵੀ ਉੱਥੇ ਹੋਇਆ ਵਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਪਿਛਲੇ ਸੰਘਰਸ਼ ਦੇ ਵਿੱਚ ਵੀ ਸੱਤ ਸੌ ਕਿਸਾਨ ਜਿਹੜਾ ਸ਼ਹੀਦ ਕਰਵਾਇਆ ਤੇ ਉਸ ਵੇਲੇ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਦਿਆਂ ਹੋਇਆਂ ਮੋਦੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਵਾਲੇ ਦਿਨ ਐਲਾਨ ਕੀਤਾ ਸੀ ਕਿ ਸਾਰੇ ਜਿਹੜੇ ਬਿੱਲ ਨੇ ਉਹ ਰੱਦ ਕੀਤੇ ਜਾਣਗੇ ਜਿਹੜੇ ਕਿਸਾਨ ਵਿਰੋਧੀ ਨੇ, ਅਤੇ ਉਹਨਾਂ ਦੇ ਉੱਤੇ ਜਿਹੜੀਆਂ ਕਿਸਾਨਾਂ ਦੀਆਂ ਬਾਕੀ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਪਰ ਅੱਜ ਦੋ ਸਾਲ ਦੇ ਬਾਅਦ ਵੀ ਸਰਕਾਰ ਨੇ ਉਹਦੇ ਉੱਤੇ ਕੋਈ ਵੀ ਜਿਹੜਾ ਵਾ ਉਹ ਨਾ ਤੇ ਕਿਸੇ ਐਮ ਐਸ ਪੀ ਨੂੰ ਲਾਗੂ ਕੀਤਾ, ਨਾ ਜਿਹੜਾ ਉਹਨਾਂ ਨੇ ਬਿਜਲੀ ਸੋਧ ਬਿੱਲ ਉਹਨੂੰ ਅਜੇ ਰੱਦ ਕੀਤਾ ਵਾ। ਇਸ ਕਰਕੇ ਬਹੁਤ ਸਾਰੀਆਂ ਕੁਝ ਮੰਗਾਂ ਰਹਿੰਦੀਆਂ ਨੇ, ਜਿਹ 'ਚ ਕਿਸਾਨੀ ਕਰਜ਼ਾ, ਮਜ਼ਦੂਰਾਂ ਦਾ ਕਰਜ਼ਾ ਮੁਕਤੀ ਆ, ਹੋਰ ਵੀ ਸਾਡੇ ਅਨੇਕਾਂ ਹੀ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਪੂਰੀਆਂ ਕਰਾਉਣ ਵਾਸਤੇ ਅੱਜ ਫਿਰ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਕਰਕੇ ਜਾ ਰਹੇ ਨੇ ਤੇ ਉਹਨਾਂ ਕਿਸਾਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਨੂੰ ਹਾਅ ਦਾ ਨਾਰਾ ਮਾਰਦਿਆਂ ਅੱਜ ਸੰਯੁਕਤ ਮੋਰਚੇ ਵੱਲੋਂ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਤਹਿਤ ਅਸੀਂ ਇੱਥੇ ਬੰਦ ਕੀਤਾ ਹੋਇਆ।
ਜੋ ਤੁਹਾਡੀ ਇਹ ਬੰਦ ਕਾਲ ਜੇ, ਉਸ ਤੋਂ ਬਾਅਦ ਤੁਹਾਡੀ ਕੀ ਅਗਲੀ ਕਾਰਵਾਈ ਕੀ ਹੋਵੇਗੀ ਜੀ?
ਅਗਲੀ ਕਾਰਵਾਈ ਅੱਜ ਸ਼ਾਮਾਂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਫਿਰ ਮੀਟਿੰਗ ਆ ਬੰਦ ਤੋਂ ਬਾਅਦ, ਉਹਦੇ ਵਿੱਚ ਜਿਹੜੀ ਕੋਈ ਵੀ ਅਗਲੀ ਰਣਨੀਤੀ ਉਹ ਕਿਸਾਨ ਮੋਰਚਾ ਜੋ ਸੰਯੁਕਤ ਮੋਰਚਾ ਉਹ ਤੈਅ ਕਰੇਗਾ। ਉਹਦੇ ਤੋਂ ਬਾਅਦ ਅਗਲਾ ਜਿਹੜਾ ਪ੍ਰੋਗਰਾਮ ਉਹ ਕੱਲ੍ਹ ਨੂੰ ਪਤਾ ਲੱਗੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਜ਼ਾਦ ਦੇਸ਼ ਆ। ਮੋਦੀ ਸਾਹਿਬ ਇਹਨੂੰ ਦਬਾਉਣਾ ਚਾਹੁੰਦੇ ਨੇ, ਇਸ ਸੰਯੁਕਤ ਮੋਰਚੇ ਨੂੰ, ਲਾਠੀ ਨਾਲ, ਗੋਲੀ ਨਾਲ ਤੇ ਗੈਸ ਨਾਲ। ਇਹ ਦਬਾਏ ਨਹੀਂ ਜਾਣਗੇ। ਅਸੀਂ ਇਹਨਾਂ ਦੀ ਆਪਣੀ ਪਾਰਟੀ ਵੱਲੋਂ ਡਟ ਕੇ ਹਮਾਇਤ ਕਰ ਰਹੇ ਕਾਂਗਰਸ ਵੱਲੋਂ। ਸਾਡੇ ਬਾਬਾ ਸਾਹਿਬ ਨੇ ਕਿਹਾ ਵੀ ਇਹਨਾਂ ਦੀ ਮਦਦ ਡਟ ਕੇ ਕਰੋ।
ਮੈਂ ਸੁਖਦੇਵ ਸਿੰਘ ਬਿਆਲ, ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਇਹ ਕਿਸਾਨ ਮੋਰਚਾ ਜੋ ਪਿਛਲੇ ਤਿੰਨ ਸਾਲ ਤੋਂ ਇਹ ਕਿਸਾਨੀ ਹੱਕਾਂ ਵਾਸਤੇ ਸੰਘਰਸ਼ ਕਰ ਰਿਹਾ, ਅੱਜ ਇੰਡੀਅਨ ਨੈਸ਼ਨਲ ਕਾਂਗਰਸ ਸਾਡੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਕੈਪਟਨ ਅਮਰਿੰਦਰ ਸਿੰਘ ਜੀ, ਰਾਜਾ ਵੜਿੰਗ ਜੀ ਔਰ ਹਲਕੇ ਤੋਂ ਸਾਡੇ ਰਹਿਨੁਮਾਈ ਕਰਦੇ ਸਰਦਾਰ ਤ੍ਰਿਪਤ ਰਜਿੰਦਰ ਬਾਜਵਾ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਕਾਰ, ਉਹਨਾਂ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਇਸ ਸੰਘਰਸ਼ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ। ਔਰ ਅੱਜ ਅਸੀਂ ਕਿਲਾ ਲਾਲ ਸਿੰਘ ਵਿਖੇ ਸਾਰੇ ਕਾਂਗਰਸ ਦੇ ਵਰਕਰ ਸਾਥੀ ਇਸ ਕਿਸਾਨ ਮੋਰਚੇ ਵਿੱਚ, ਇਸ ਮੋਰਚੇ ਜੰਗ ਦੀ ਲੜਾਈ ਵਿੱਚ ਪੂਰੀ ਤਨ ਮਨ ਧਨ ਨਾਲ ਇਹਨਾਂ ਦੇ ਨਾਲ ਆ ਔਰ ਜਦ ਤੱਕ ਇਹ ਮਸਲੇ ਹੱਲ ਨਹੀਂ ਹੁੰਦੇ, ਆਪਾਂ ਸਿਰ ਧੜ ਦੀ ਬਾਜੀ ਲਾ ਕੇ ਤੇ ਕਿਸਾਨ ਮੋਰਚੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਯੂਨੀਅਨ ਰਾਜੇਵਾਲ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਮੋਦੀ ਸਰਕਾਰ, ਮੋਦੀ ਸਰਕਾਰ, ਖੱਟਰ ਸਰਕਾਰ, ਖੱਟਰ ਸਰਕਾਰ, ਕਿਸਾਨ ਮਜ਼ਦੂਰ ਏਕਤਾ, ਸੰਯੁਕਤ ਕਿਸਾਨ ਮੋਰਚਾ। ਸੋ ਇਸ ਕਰਕੇ ਵੀਰੋ ਬੇਨਤੀ ਆ ਕਿ ਕਿਸੇ ਕਵੀ ਨੇ ਬੜੀ ਵਧੀਆ ਗੱਲ ਕਹੀ, ਕਿਸਾਨ ਆਗੂ ਜਿਹੜੇ ਇੱਥੇ ਮਜ਼ਦੂਰ ਆਗੂ ਖੜੇ ਨੇ ਉਹਨਾਂ ਨੂੰ ਦੱਸ ਦੇਣ ਤੇ ਉਹ ਜਿਹੜਾ ਉਹਨਾਂ ਨੂੰ ਲੰਘਾ ਦੇਣਗੇ। ਇਸ ਤੋਂ ਅਗਲੀ ਗੱਲ ਹੈ ਕਿ ਬਾਕੀ ਜਿਹੜੇ ਆਮ ਕਰਕੇ ਲੋਕ ਜਾ ਆ ਰਹੇ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਤਕਰੀਬਨ ਦੋ ਚਾਰ ਘੰਟਿਆਂ ਵਾਸਤੇ ਇਸ ਰੋਡ ਦੇ ਉੱਪਰ ਆਪਣੀਆਂ ਗੱਡੀਆਂ, ਵਹੀਕਲ ਜਿਹੜੇ ਉਹ ਬੰਦ ਕਰ ਦੇਣ ਤੇ ਸਾਡਾ ਸਾਥ ਦਿਓ। ਸੋ ਇੰਨੀਆਂ ਕੁ ਬੇਨਤੀਆਂ ਨੇ। ਇਸ ਤੋਂ ਅਗਲਾ ਪ੍ਰੋਗਰਾਮ ਜਿਹੜਾ ਉਹ ਫਿਰ ਜਿੰਨੇ ਵੀ ਆਪਾਂ ਬੁਲਾਰੇ ਨੇ ਉਹਨਾਂ ਦੇ ਨਾਮ ਨੋਟ ਕਰਕੇ ਤੇ ਉਸ ਤੋਂ ਅਗਲਾ ਪ੍ਰੋਗਰਾਮ ਚਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਦਾ ਹੈ ਭਾਰਤ ਬੰਦ ਦਾ, ਉਹਦੇ ਮੁਤਾਬਕ ਇੱਥੇ ਕਿਲਾ ਲਾਲ ਸਿੰਘ ਅੱਡੇ ਦੇ ਵਿੱਚ ਅਸੀਂ ਅਜੇ ਤੱਕ ਰੋਡ ਵੀ ਬਲੌਕ ਰੱਖਣੇ ਨੇ। ਇਸ ਕਰਕੇ ਸਾਰਿਆਂ ਮੇਰਾ ਵੀਰਾਂ ਦੁਕਾਨਾਂ ਵਾਲਿਆਂ ਨੂੰ ਬੇਨਤੀ ਆ ਵੀ ਦੁਕਾਨਾਂ ਬੰਦ ਕਰਕੇ ਤੇ ਇੱਥੇ ਆ ਕੇ ਧਰਨੇ ਦੇ ਵਿੱਚ ਸ਼ਾਮਲ ਹੋਵੋ।
ਇਸ ਤੋਂ ਬਾਅਦ ਜੋ ਅੱਜ ਸ਼ਾਮਾਂ ਨੂੰ ਸੰਯੁਕਤ ਕਿਸਾਨ ਮੋਰਚਾ ਮੀਟਿੰਗ ਕਰਕੇ ਅਗਲੀ ਰਣਨੀਤੀ ਤੈਅ ਕਰੇਗਾ, ਉਹਦੇ ਮੁਤਾਬਕ ਅਗਲੇ ਜਿਹੜੇ ਸੰਘਰਸ਼ ਦੇ ਪ੍ਰੋਗਰਾਮ ਨੇ ਉਹ ਹੋਣਗੇ। ਸੋ ਇਸ ਕਰਕੇ ਮੈਂ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਆਪੋ ਪਹਿਲਾਂ ਸੰਯੁਕਤ ਮੋਰਚੇ ਨੇ ਅਖਬਾਰਾਂ ਦੇ ਰਾਹੀਂ, ਟੀਵੀ ਦੇ ਰਾਹੀਂ ਔਰ ਸੋਸ਼ਲ ਮੀਡੀਆ ਦੇ ਰਾਹੀਂ ਇਹ ਸੂਚਿਤ ਕਰ ਦਿੱਤਾ ਸੀ ਕਿ ਸੋਲਾਂ ਤਰੀਕ ਨੂੰ ਭਾਰਤ ਪੂਰਾ ਬੰਦ ਰਹੇਗਾ ਅਤੇ ਜੋ ਬਹੁਤ ਵੱਡਾ ਜਿਹੜਾ ਰੋਡ ਦੇ ਉੱਪਰ ਜਾਮ ਆ, ਉਹ ਇਹ ਆਪਣਾ ਗੁਰਦਾਸਪੁਰ ਰੋਡ ਤੇ ਬਾਈਪਾਸ ਤੇ ਜਿੱਥੇ ਸ਼ੈਰੀ ਕਲਸੀ ਐਮਐਲਏ ਸਾਹਿਬ ਦੀ ਕੋਠੀ, ਉਹਦੇ ਸਾਹਮਣੇ ਵੱਡਾ ਧਰਨਾ ਅਤੇ ਉਧਰੋਂ ਸ੍ਰੀ ਹਰਗੋਬਿੰਦਪੁਰ ਲਾਈਟਾਂ ਵਾਲੇ ਚੌਂਕ ਤੇ ਜੋ ਰੋਡ ਵੀ ਬਲੌਕ ਕੀਤਾ ਤੇ ਅੱਡਾ ਵੀ ਬੰਦ ਹੈ। ਤੇ ਉੱਥੇ ਕਿਲਾ ਲਾਲ ਸਿੰਘ ਜੀ ਅਸੀਂ ਜੋ ਸਾਰੇ ਆਪ ਕਿਸਾਨ ਤੇ ਮਜ਼ਦੂਰਾਂ ਦੇ ਸੰਘਰਸ਼ ਜੋ ਸਾਂਝਾ ਹੈ, ਉਹਦੇ ਮੁਤਾਬਕ ਇੱਥੇ ਵੀ ਰੋਡ ਨੂੰ ਬੰਦ ਕਰਨ ਵਾਸਤੇ ਪਹੁੰਚੇ ਆ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਉਹ ਇੱਥੇ ਆ ਕੇ ਬੈਠੋ।
India Crime News, जुल्म के खिलाफ जंग। आप देख रहे हैं India Crime News.